ਦੀ ਸੁਹਾਗਣ ਦੀ ਜਾਂ ਬਾਹਰ ਦੀ ਦੁਹਾਗਣ ਦੀ ਗੱਲ ਨਹੀਂ ਹੈ, ਮੇਰੀ ਗੱਲ ਹੈ। ਇਹ ਅਸੀਂ ਧਿਆਨ 'ਚ ਰੱਖਣਾ ਹੈ, ਇਹ ਕਿਸੇ ਹੋਰ ਦੀ ਗੱਲ ਨਹੀਂ ਹੈ, ਮੇਰੀ ਗੱਲ ਚੱਲ ਰਹੀ ਹੈ। ਹਰ ਇੱਕ ਬੰਦੇ ਦੀ ਪਰਸਨਲੀ ਗੁਰੂ ਨਾਲ ਗੱਲ ਚੱਲ ਰਹੀ ਹੈ, ਸੁਹਾਗਣ ਤੇ ਦੁਹਾਗਣ ਦੀ, ਇਹ ਸਾਰੀ ਸਾਡਿਆਂ ਦੀ ਗੱਲ ਚੱਲ ਰਹੀ ਹੈ। ਤੇ ਭਾਈ ਗੁਰਦਾਸ ਕਹਿਣ ਲੱਗੇ, ਉਹ ਭਾਈ ਹਿਰਦੇ 'ਚ ਧੋਖਾ ਰੱਖਿਆ ਹੋਇਆ। ਆਸਾ ਕੀ ਵਾਰ ਦੀ ਬਾਣੀ ਅਸੀਂ ਬੜੀ ਵਾਰੀ ਸੁਣੀ ਹੈ, ਪੜ੍ਹਦੇ ਵੀ ਹੋਵਾਂਗੇ ਜਿਹੜੇ ਪੜ੍ਹਦੇ ਨੇ। ਸਤਿਗੁਰੂ ਨੇ ਕਿੱਡਾ ਕਲੀਅਰ ਲਿਖਿਆ ਹੈ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਕਹਿਣ ਲੱਗੇ ਜੀ ਕਿਉਂ ਤੁਸੀਂ ਤੇ ਕਹਿੰਦੇ ਹੋ ਗੁਰਬਾਣੀ ਗਾਓ, ਗੁਰਬਾਣੀ ਸੁਣੋ, ਗੁਰਬਾਣੀ ਪੜ੍ਹੋ, ਪਰ ਇਹਨਾਂ ਨੇ ਤੇ ਗਾਈ ਵੀ, ਇਹਨਾਂ ਨੇ ਤੇ ਰਾਗਾਂ ਵਿੱਚ ਵੀ ਉਚਾਰਨ ਕੀਤੀ, ਇਹਨਾਂ ਨੇ ਤੇ ਪੜ੍ਹੀ ਵੀ, ਪਰ ਗੱਲ ਕਿੱਥੇ, ਕਮੀ ਕਿੱਥੇ ਰਹਿ ਗਈ? ਤਉ ਤਨ ਕਾਈ ਕੋਰ ਕਿੱਥੇ ਹੈ, ਕਮੀ ਕਿੱਥੇ ਹੈ? ਕਹਿਣ ਲੱਗੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਕਹਿਣ ਲੱਗੇ ਜਿਹੜੇ ਧੋਖਾ ਰੱਖ ਕੇ ਗਾਉਂਦੇ ਨੇ, ਭਾਵ ਦੂਜਿਆਂ ਨੂੰ ਕੇਵਲ ਲੁਭਾਉਣ ਵਾਸਤੇ ਔਰ ਦੂਜਿਆਂ ਨੂੰ ਦੱਸਣ ਵਾਸਤੇ ਵੀ ਮੇਰੇ ਤੋਂ ਵੱਡਾ ਭਗਤ ਕੋਈ ਨਹੀਂ। ਕਹਿਣ ਲੱਗੇ ਇਦਾਂ ਦਾ ਧੋਖਾ ਦੁਨੀਆ ਨੂੰ ਦੇ ਸਕਦਾ ਪਰ ਇਹਨੂੰ ਨਹੀਂ ਦੇ ਸਕਦਾ। ਹਿਰਦੈ ਵਿਭਚਾਰ ਕਤ ਸੇਜਾ ਬੁਲਾਈਐ, ਭਲੀਏ ਤੂੰ ਸੁਹਾਗਣ ਨੂੰ ਪੁੱਛਦੀ ਤੇ ਹੈ, ਪਰ ਕਰਮ ਤੇ ਤੇਰੇ ਇੱਕ ਵੀ ਸੁਹਾਗਣ ਵਾਲੇ ਨਹੀਂ, ਦੁਹਾਗਣ ਬਣੀ ਹੋਈ ਹੈ, ਤੇਰਾ ਪਤੀ ਤੇਰੇ ਘਰ 'ਚ ਕਿੱਦਾਂ ਆ ਸਕਦਾ ਹੈ? ਆਖਰੀ ਉਦਾਹਰਨ ਬੜੀ ਪਿਆਰੀ ਹੈ, ਇਹ ਸਾਡੇ ਸਾਰਿਆਂ ਨਾਲ ਸੰਬੰਧਿਤ ਹੈ। ਅਸੀਂ ਇੱਕ ਇੱਕ ਗੱਲ ਨੂੰ ਘਰ ਜਾ ਕੇ ਵੀ ਵਿਚਾਰਨ ਦਾ ਯਤਨ ਕਰਨਾ ਹੈ, ਕਿ ਵੇਲੇ ਨਹੀਂ ਇੱਥੇ ਹੀ ਗਾਈ, ਇੱਥੇ ਪੜ੍ਹੀ, ਵਿਚਾਰੀ ਤੇ ਛੱਡ ਦਿੱਤੀ। ਭਾਈ ਗੁਰਦਾਸ ਜੀ ਕਹਿਣ ਲੱਗੇ, ਗਾਏ ਸੁਣੈ ਆਖੈ ਮੀਚੈ। ਗਾਣ ਵਾਲੇ ਬੜੇ ਨੇ, ਗਾਉਂਦੇ ਨੇ। ਗਾਏ ਸੁਣੈ, ਸੁਣਦੇ ਵੀ ਬੜੇ ਨੇ। ਆਖੈ ਮੀਚੈ, ਕਈ ਅੱਖਾਂ ਵੀ ਬੰਦ ਕਰ ਲੈਂਦੇ ਨੇ ਦੂਜਿਆਂ ਨੂੰ ਭਰਮ ਦੇ ਵਿੱਚ ਪਾਉਣ ਵਾਸਤੇ, ਜਿਹਨੂੰ ਸਤਿਗੁਰਾਂ ਨੇ ਬਾਣੀ ਵਿੱਚ ਹਵਾਲਾ ਦੇ ਕੇ ਵੀ ਲਿਖਿਆ ਹੈ ਕਿ ਬਗਲੇ ਦੀ ਸਮਾਧੀ ਜਿਹੜੀ ਹੈ ਕੇਵਲ ਮੱਛੀਆਂ ਦਾ ਸ਼ਿਕਾਰ ਕਰਨ ਵਾਸਤੇ ਲੱਗਦੀ ਹੈ, ਉਹਨੇ ਮੱਛੀਆਂ ਦਾ ਸ਼ਿਕਾਰ ਕਰਨਾ ਹੈ। ਤੇ ਦੁਨੀਆ ਵਿੱਚ ਇਦਾਂ ਦੇ ਬੜੇ ਲੋਕ ਨੇ ਬਗਲੇ ਭਗਤ, ਜਿਨ੍ਹਾਂ ਨੂੰ ਉਦਾਹਰਨਾਂ ਦੇ ਦੇ ਕੇ ਸਮਝਾਇਆ, ਆਖਨ ਭੀਤਰ ਤੇਲ ਕੋ ਡਾਰ ਸੋ ਲੋਗਨ ਨੀਰ ਬਹਾਏ ਦਿਖਾਵੇ। ਕਈ ਅੱਖਾਂ 'ਚ ਤੇਲ ਪਾ ਕੇ ਹੰਝੂ ਵਹਾ ਕੇ ਦੱਸਦੇ ਨੇ ਵੀ ਬਈ ਤੁਹਾਡੇ ਨਾਲ ਸਾਡੀ ਬੜੀ ਹਮਦਰਦੀ ਹੈ। ਤੇ ਕਈ ਅੱਖਾਂ ਬੰਦ ਕਰਕੇ ਉਸ ਕਲਯੁਗੀ ਪਾਂਡੇ ਵਾਂਗੂ ਤਰਲੋਕੀ ਦੇ ਦਰਸ਼ਨ ਕਰਾਉਂਦੇ ਨੇ ਵੀ ਮੈਂ ਤੇ ਤਰਲੋਕੀ ਨਜ਼ਰ ਆਉਂਦੀ ਹੈ। ਤੇ ਬਾਬਾ ਨਾਨਕ ਕਹਿੰਦਾ ਭਲਿਆ ਲੋਟਾ ਤੇ ਤੇਰੇ ਪਿੱਛੇ ਤੈਨੂੰ ਨਜ਼ਰ ਨਹੀਂ ਆਉਂਦਾ, ਤੈਨੂੰ ਤਿੰਨ ਲੋਕਾਂ ਦੇ ਦਰਸ਼ਨ ਕਿੱਦਾਂ ਹੁੰਦੇ ਨੇ? ਇਹ ਗੱਲਾਂ ਨੇ। ਗਾਏ ਸੁਣੈ ਆਖੈ ਮੀਚੈ ਪਾਈਐ ਨਾ ਪਰਮ ਪਦ। ਕਹਿਣ ਲੱਗੇ ਇਦਾਂ ਉੱਚੀ ਅਵਸਥਾ ਥੋੜੀ ਬਣਨ ਲੱਗੀ ਹੈ। ਇਹਦੇ ਨਾਲ ਇੱਕ ਕੰਮ ਹੋਰ ਜ਼ਰੂਰੀ ਹੈ, ਗੁਰ ਉਪਦੇਸ਼ ਗਹਿ। ਗਹਿ ਦਾ ਅਰਥ ਹੁੰਦਾ ਫੜਨਾ। ਹੁਣ ਸ਼ਬਦ ਨੂੰ ਕੋਈ ਕਿੱਦਾਂ ਫੜੇ? ਬੰਦਾ ਸਵਾਲ ਕਰੇ ਵੀ ਜੀ ਤੁਸੀਂ ਕਿਹਾ ਫੜ ਲਓ, ਸ਼ਬਦ ਨੂੰ ਕਿੱਦਾਂ ਫੜੀਏ? ਫੜਨ ਦਾ ਭਾਵ ਜੋ ਗੁਰੂ ਕਹਿੰਦਾ ਹੈ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਈਏ, ਇਹ ਹੈ ਸ਼ਬਦ ਦਾ ਫੜਨਾ।
ਗੁਰੂ ਨੇ ਜੋ ਕਹਿ ਦਿੱਤਾ, ਜਿਵੇਂ ਅਸੀਂ ਬਾਣੀ ਦਾ ਇੱਕ ਬਚਨ ਪੜ੍ਹਦੇ ਹਾਂ, ਜਾਏ ਪੁੱਛੋ ਸੁਹਾਗਣੀ, ਕਹਿਣ ਲੱਗੇ ਪੁੱਛੋ ਜਾ ਕੇ ਸੁਹਾਗਣਾ ਨੂੰ, ਵਾਹੈ ਕਿਨੀ ਬਾਤੀ ਸ਼ਹੁ ਪਾਈਐ। ਕਹਿਣ ਲੱਗੇ ਕਿੱਦਾਂ ਪਾਇਆ, ਮੇਰੇ ਕੋਲ ਤੇ ਇਦਾਂ ਦਾ ਹੀਲਾ ਵਸੀਲਾ ਹੋਇਆ ਨਹੀਂ, ਪਰ ਤੁਸੀਂ ਕਿੱਦਾਂ ਪਾ ਲਿਆ? ਉਹ ਕਹਿਣ ਲੱਗੇ ਜੋ ਕਿਛ ਕਰੈ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ, ਜਾ ਕੈ ਪ੍ਰੇਮ ਪਦਾਰਥ ਪਾਈਐ ਤਉ ਚਰਣੀ ਚਿਤ ਲਾਈਐ। ਏਵ ਕਹੈ ਸੁਹਾਗਣੀ ਭੈਣੇ ਇਨੀ ਬਾਤੀ ਸ਼ਹੁ ਪਾਈਐ। ਕਹਿਣ ਲੱਗੇ ਉਹਦੀ ਰਜ਼ਾ ਚ ਤੁਰਦੀ ਆ, ਮੈਂ ਉਹਨੂੰ ਪਾ ਲਿਆ, ਇਸ ਕਰਕੇ ਮੈਂ ਦੁਖੀ ਨਹੀਂ ਹੁੰਦੀ। ਤੇ ਭਾਈ ਗੁਰਦਾਸ ਕਹਿਣ ਲੱਗੇ ਗੁਰ ਉਪਦੇਸ਼ ਗਹਿ ਜੋ ਲੋ ਨਾ ਕਮਾਈਐ। ਕਹਿਣ ਲੱਗੇ ਜਦੋਂ ਤੱਕ ਆਪਣੇ ਗੁਰੂ ਦਾ ਉਪਦੇਸ਼ ਜ਼ਿੰਦਗੀ ਦੇ ਵਿੱਚ ਕਮਾ ਨਹੀਂ ਲੈਂਦੇ, ਉਦੋਂ ਤੱਕ ਜ਼ਿੰਦਗੀ ਜਿਹੜੀ ਹੈ ਉਹ ਅਧੂਰੀ ਹੈ। ਜੀਵਨ ਬਾਹਰੋਂ ਤੇ ਸੁਹਾਗਣਾ ਵਾਲਾ ਨਜ਼ਰ ਆਏਗਾ, ਪਰ ਅੰਦਰੋਂ ਦੁਹਾਗਣ ਹੀ ਹੈ। ਬਾਬੇ ਨਾਨਕ ਦੇ ਕਿੱਡੇ ਪਿਆਰੇ ਬਚਨ ਨੇ। ਲੱਖ ਚੋਰੀਆਂ ਦੀ ਜਦੋਂ ਉਹਨਾਂ ਨੇ ਗੱਲ ਕੀਤੀ, ਲੱਖਾਂ ਝੂਠਾਂ ਦੀ ਉਹਨਾਂ ਨੇ ਜਦੋਂ ਗੱਲ ਕੀਤੀ, ਤੇ ਉਹਨਾਂ ਨੇ ਉਦਾਹਰਣ ਇਹ ਦਿੱਤੀ ਸੀ, ਓਏ ਭਲਿਆ ਕੇਵਲ ਬਾਹਰੋਂ ਧਰਮੀ ਨਾ ਹੋਈ, ਕਿਤੇ ਅੰਦਰੋਂ ਵੀ ਧਰਮੀ ਹੋਈ। ਕਿਤੇ ਭੁਲੇਖੇ ਪਾਉਣ ਵਾਸਤੇ ਧਰਮੀ ਬਣਨ ਦੀ ਲੋੜ ਨਹੀਂ, ਕਿਉਂਕਿ ਇੱਥੇ ਦੁਨੀਆ ਦੇ ਵੱਗ ਤੁਰੇ ਹੋਏ ਨੇ। ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕਸ਼ੁੱਧਾਂ ਕਾਲੀਆਂ ਬਾਹਰ ਚਿੱਟਵੀਆਂ। ਮੈਂ ਬਾਹਰੋਂ ਤੇ ਚਿੱਟੇ ਕੱਪੜੇ ਪਾਏ ਨੇ, ਪਰ ਮਨ ਮੇਰਾ ਬੜਾ ਕਾਲਾ ਹੈ। ਜਦੋਂ ਕੋਈ ਬੰਦਾ ਸਾਡੇ ਨਾਲ ਧੋਖਾ ਕਰੇ, ਅਸੀਂ ਕਹਿੰਦੇ ਵੀ ਉਹ ਬੜਾ ਮਨ ਦੇ ਵਿੱਚ ਮੈਲ ਰੱਖਦਾ ਹੈ। ਹੁਣ ਉੱਥੇ ਕਿਹੜਾ ਕੋਈ ਆਲਾ ਬਣਿਆ ਹੋਇਆ ਵੀ ਜਿੱਥੇ ਮੈਲ ਰੱਖਦਾ, ਇਹਦਾ ਮਤਲਬ ਉਹਦੇ ਵਿਚਾਰਾਂ ਦੇ ਵਿੱਚ ਐਡੀ ਗੰਦਗੀ ਭਰੀ ਹੋਈ ਹੈ, ਉਹ ਕਿਸੇ ਨਾਲ ਵੀ ਬੁਰਾ ਕਰਨ ਤੋਂ ਸੰਕੋਚ ਨਹੀਂ ਕਰਦਾ। ਤੇ ਜਦੋਂ ਸਤਿਗੁਰੂ ਦੀ ਬਾਣੀ ਵਿੱਚ ਇਸ ਰੂਪ ਦੇ ਵਿੱਚ ਬਚਨ ਆਇਆ, ਢੁੰਡੇਂਦੀਏ ਸੁਹਾਗ ਕੂ, ਉਹ ਭਲੀਏ ਤੂੰ ਘਰ ਵਾਲਾ ਲੱਭਦੀ ਫਿਰਦੀ ਐ, ਤੂੰ ਪਤੀ ਲੱਭਦੀ ਫਿਰਦੀ ਐ, ਉਹ ਤੇ ਘਰ ਦੇ ਵਿੱਚ ਐ, ਉਹ ਘਰ 'ਚ ਕਿੱਦਾਂ ਹੈ? ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਇਹ ਆਨੜੀਏ ਮਾਨੜਾ ਕਾਏ ਕਰਹਿ, ਆਪਨੜੇ ਘਰ ਹਰ ਰੰਗੋ ਕੀ ਨਾ ਮਾਣੇ, ਸ਼ੋ ਨੇੜੇ ਧਨ ਕਮਲੀਏ ਬਾਹਰ ਕਿਆ ਟੁੰਡੇ। ਓਏ ਝੱਲੀਏ, ਉਹ ਤਾਂ ਘਰ 'ਚ ਹੈ, ਤੂੰ ਬਾਹਰ ਲੱਭਦੀ ਪਈ ਐ। ਇਹ ਸਾਡੀ ਹਾਲਤ ਕੀ ਬਿਆਨ ਕਰ ਰਹੇ ਨੇ ਗੁਰੂ ਸਾਹਿਬਾਨ। ਅੱਜ ਮੇਰਾ ਗੁਰੂ, ਜਿਹਨੂੰ ਮੈਂ ਕਹਿੰਦਾ ਵੀ ਇਹ ਸਰਬ ਕਲਾ ਸਮਰੱਥ, ਸਮੁੱਚੀ ਮਾਨਵਤਾ ਦਾ ਗੁਰੂ, ਜਿਹਦੀ ਮੈਂ ਬਾਣੀ ਪੜ੍ਹਦਾ ਹੋਵਾਂ ਤੇ ਉਹਦਾ ਇੱਕ ਵੀ ਗੁਣ ਮੇਰੀ ਜ਼ਿੰਦਗੀ 'ਚ ਨਾ ਹੋਏ, ਤੇ ਉਸ ਦੁਹਾਗਣ ਦੀ ਗੱਲ ਸੱਚੇ ਪਾਤਸ਼ਾਹ ਇਸ ਰੂਪ ਦੇ ਵਿੱਚ ਕਰਦੇ ਪਏ ਨੇ। ਤੇ ਜਦੋਂ ਇਹ ਸ਼ਬਦ ਜਿਹੜਾ ਅਸੀਂ ਸ਼ਰਵਣ ਕੀਤਾ ਹੈ ਨਾ, ਮੇਰੇ ਸਾਹਿਬਾ, ਹੇ ਮੇਰੇ ਸੱਚੇ ਪਾਤਸ਼ਾਹ, ਹਉ ਆਪੇ ਭਰਮ ਭੁਲਾਣੀ, ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਇੱਥੇ ਪੰਕਤੀ ਦੇ ਬੜੇ ਭੁਲੇਖੇ ਪਾਏ ਗਏ। ਹਰ ਇੱਕ ਬੰਦੇ ਨੇ ਆਪਣੀ ਮਰਜ਼ੀ ਨਾਲ ਅਰਥ ਕਰਨ ਦੇ ਯਤਨ ਕੀਤੇ ਵੀ ਜਿੱਥੇ ਕਿਸੇ ਦਾ ਦਾ ਲੱਗਿਆ ਉੱਥੇ ਉਹਨੇ ਦਾ ਲਾਇਆ। ਜਦੋਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਲੱਗਿਆ, ਨਾਲ ਕੁਝ ਵਿਦਵਾਨ ਸਰਦਾਰ ਜੋਗਿੰਦਰ ਸਿੰਘ ਜੀ ਤਲਵਾੜਾ, ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਗੁਰਬਾਣੀ ਪਾਠ ਦਰਸ਼ਨ, ਤੇ ਉਹਨਾਂ ਦੀਆਂ ਕੁਝ ਪੁਸਤਕਾਂ ਜਿਹੜੀਆਂ ਲਿਖੀਆਂ ਹੋਈਆਂ ਮੈਂ ਨਾਲ ਰੱਖਦਾ ਨਾ, ਮੈਨੂੰ ਬੜੀ ਸੁਚੇਤਤਾ ਮਿਲਦੀ ਆ ਉਹਨਾਂ ਵਿਦਵਾਨਾਂ ਦੇ ਕੋਲੋਂ, ਉਹਨਾਂ ਸੱਜਣਾ, ਉਹਨਾਂ ਨੇ ਬੜੇ ਨੇੜੇ ਤੋਂ ਹੋ ਕੇ ਬਾਣੀ ਨੂੰ ਵਿਚਾਰਨ ਦਾ ਯਤਨ ਕੀਤਾ। ਕਈ ਵੀਰ ਇਹ ਗੱਲ ਕਹਿ ਦਿੰਦੇ ਨੇ ਵੀ ਦੇਖੋ ਸੱਚੇ ਪਾਤਸ਼ਾਹ ਨੇ ਬਾਣੀ 'ਚ ਲਿਖਿਆ ਜੀ ਜਿੱਦਾਂ ਅੱਖਰ ਲਿਖੇ ਨੇ ਉਦਾਂ ਹੀ ਗਾਣੇ ਨੇ। ਪਰ ਜਿਹੜੇ ਸਹਿਜ ਪਾਠ ਕਰਦੇ ਨੇ ਜਾਂ ਜਿਹੜੇ ਬਾਣੀ ਪੜ੍ਹਦੇ ਨੇ, ਤੁਸੀਂ ਆਪ ਧਿਆਨ ਦੇਣਾ, ਕਈ ਥਾਵਾਂ ਤੇ ਮੰਮਾ ਲਿਖ ਕੇ ਉਹਦੇ ਨਾਲ ਦੋ ਬਿੰਦੀਆਂ ਪਾਈਆਂ ਗਈਆਂ ਨੇ। ਇਹ ਸੰਕੇਤ ਹੈ। ਕੁਝ ਲੋਕੀ ਇਹਨੂੰ ਮਹੱਲਾ ਬੋਲਦੇ ਨੇ, ਕੁਝ ਮਹਿਲਾ ਬੋਲਦੇ ਨੇ, ਦੋਨਾਂ 'ਚ ਫਰਕ ਕੋਈ ਨਹੀਂ, ਪਰ ਗੱਲ ਸਮਝੋ ਕਿ ਉਸ ਨਾਂ ਦੇ ਥੱਲੇ ਜੋ ਸ਼ਬਦ ਉਚਾਰਨ ਕੀਤਾ ਉਹਦੇ 'ਚ ਸਿੱਖਿਆ ਕੀ ਦਿੱਤੀ ਗਈ ਹੈ। ਤੇ ਇਹਦੇ ਨਾਲ ਜਦੋਂ ਅਸੀਂ ਗੁਰਬਾਣੀ ਦੇ ਵਿੱਚੋਂ ਗੱਲਾਂ ਪੜ੍ਹਦੇ ਹਾਂ ਤੇ ਉਹ ਕਹਿੰਦੇ ਕਿ ਵੀ ਦੇਖੋ ਜੀ ਗੁਰੂ ਸਾਹਿਬ ਨੇ ਕਿਹਾ ਵੀ ਜਿੱਦਾਂ ਬਾਣੀ ਲਿਖੀ ਉਦਾਂ ਹੀ ਗਾਣੀ ਹੈ। ਸਭ ਤੋਂ ਪਹਿਲਾ ਹੀ ਅੱਖਰ ਸਾਡੇ ਕੋਲ ਉਚਾਰਨ ਨਹੀਂ ਹੋ ਸਕਦਾ ਜੇ ਅਸੀਂ ਇਹਦੇ ਨਾਲ ਈੜੀ ਨੂੰ ਸਿਹਾਰੀ, ਉੱਤੇ ਅਧਕ ਤੇ ਕੱਕਾ, ਊੜਾ ਖੁੱਲਾ ਤੇ ਐੜੇ ਨੂੰ ਟਿੱਪੀ, ਕੱਕੇ ਨੂੰ ਕੰਨਾ ਤੇ ਰਾਰਾ ਨਾ ਲਾਈਏ ਤੇ ਅਸੀਂ ਇੱਕ ਓੰਕਾਰ ਉਚਾਰਨ ਨਹੀਂ ਕਰ ਸਕਦੇ। ਪਹਿਲੇ ਹੀ ਨੁਕਤੇ ਦੇ ਵਿੱਚ ਸਤਿਗੁਰਾਂ ਨੇ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਵੀ ਭਲਿਆ ਇੱਥੇ ਉਹ ਗੱਲ ਨਹੀਂ ਕੀਤੀ ਜਾ ਰਹੀ ਜਿਹੜੀ ਤੂੰ ਕਰਦਾ ਪਿਆ। ਅੱਖਰ ਲਿਖੇ ਸੇਈ ਗਾਵਾਂ। ਹੁਣ ਕਿਹੜਾ ਬੰਦਾ ਜਿਹੜਾ ਹਰ ਵੇਲੇ ਅੱਖਰ ਲਿਖੇ ਗਾਉਂਦਾ ਹੈ? ਅੱਖਰ ਲਿਖਣ ਦਾ ਭਾਵ ਕੀ ਹੈ? ਬਾਬੇ ਫਰੀਦ ਦਾ ਇੱਕ ਸ਼ਲੋਕ ਹੈ, ਸਮਾਂ ਮੇਰੇ ਕੋਲ ਬਹੁਤ ਘੱਟ ਹੈ, ਇਹਦੇ ਬਾਰੇ ਵਿਚਾਰ ਜਿਹੜੀ ਹੈ ਬਹੁਤ ਪਿਆਰੀ ਹੈ। ਬਾਬੇ ਫਰੀਦ ਦਾ ਇੱਕ ਸ਼ਲੋਕ ਹੈ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਓਏ ਤੇ ਤੂੰ ਸਮਝ ਵਾਲਾ ਹੈ, ਜੇ ਤੈਨੂੰ ਅਕਲ ਹੈ, ਓਏ ਬੁਰੇ ਕਰਮਾਂ ਦੇ ਲੇਖੇ ਕਾਹਨੂੰ ਲਿਖਦਾ ਪਿਆ, ਕੋਈ ਚੰਗਾ ਕੰਮ ਕਰ। ਬਾਬੇ ਫਰੀਦ ਨੇ ਕਿੱਡਾ ਸੋਹਣਾ ਸਮਝਾਇਆ, ਜਿਨੀ ਕੰਮੀ ਨਾਹੇ ਗੁਣ ਤੇ ਕੰਮੜੇ ਵਿਸਾਰ। ਕਹਿਣ ਲੱਗੇ ਜਿਨ੍ਹਾਂ ਕੰਮਾਂ ਦਾ ਤੇਰੀ ਜ਼ਿੰਦਗੀ 'ਚ ਭਲਿਆ ਲਾਹਾ ਹੀ ਕੋਈ ਨਹੀਂ, ਉਹ ਕੰਮ ਛੱਡ ਦੇ।
ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਕਹਿਣ ਲੱਗੇ ਤੈਨੂੰ ਸਮਾਜ ਦੇ ਵਿੱਚ ਸ਼ਰਮਿੰਦਾ ਨਹੀਂ ਹੋਣਾ ਪਏਗਾ ਇਦਾਂ ਦੇ ਬੁਰੇ ਕਰਮ ਕਰਕੇ। ਤੇ ਉੱਥੇ ਉਸ ਪੰਕਤੀ ਦੇ ਅਰਥ ਇਸ ਰੂਪ ਚ ਲਏ ਗਏ ਵੀ ਇਹ ਬਾਣੀ ਨੂੰ ਗਾਣ ਵਾਸਤੇ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਅੱਖਰ ਲਿਖੇ ਜੋ ਕੰਮ ਮੈਂ ਪਹਿਲਾਂ ਕਰਦਾ ਸੀ, ਜਿਹੜੇ ਕਰਮ ਮੈਂ ਪਹਿਲਾਂ ਕਰਦਾ ਸੀ, ਜਦੋਂ ਮੈਂ ਗੁਰੂ ਨੂੰ ਮਿਲ ਵੀ ਪਿਆ, ਇਹਦੀ ਬਾਣੀ ਵੀ ਪੜ੍ਹਨ ਲੱਗ ਪਿਆ, ਉਹੀ ਕੰਮ ਮੈਂ ਫੇਰ ਕਰਦਾ ਪਿਆ। ਜਿਹੜੇ ਕਰਮ ਮੈਂ ਪਹਿਲਾਂ ਕਰਦਾ ਸੀ, ਮੈਂ ਸੁਣ ਲਿਆ ਵੀ ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਸੁਜੀ ਨਾਲ। ਮੈਂ ਸੁਣ ਲਿਆ, ਮੈਂ ਪੜ੍ਹ ਲਿਆ ਵੀ ਸੱਚੇ ਪਾਤਸ਼ਾਹ ਤੁਸੀਂ ਕਹਿ ਰਹੇ ਹੋ ਵੀ ਜੇ ਤੂੰ ਧਰਮੀ ਹੋ ਕੇ ਵੀ ਲੱਖਾਂ ਚੋਰੀਆਂ ਕੀਤੀਆਂ, ਲੱਖਾਂ ਜਾਰੀਆਂ ਕੀਤੀਆਂ, ਜਾਂ ਲੱਖਾਂ ਹੀ ਝੂਠ ਬੋਲੇ, ਜਾਂ ਲੱਖਾਂ ਹੀ ਗਾਲਾਂ ਕੱਢੀਆਂ, ਤੇ ਫਿਰ ਤੂੰ ਧਰਮੀ ਕਾਹਦਾ ਹੋਇਆ? ਤੂੰ ਗੁਰੂ ਮਿਲਣ ਤੋਂ ਪਹਿਲਾਂ ਵੀ ਉਹੀ ਕਰਮ ਕਰਦਾ ਸੀ ਤੇ ਗੁਰੂ ਮਿਲਣ ਤੋਂ ਬਾਅਦ ਵੀ ਉਹੀ ਕੰਮ ਕਰਦਾ ਹੈ, ਫਿਰ ਤੇਰੀ ਜ਼ਿੰਦਗੀ 'ਚ ਤਬਦੀਲੀ ਕੀ ਹੋਈ? ਕੇਵਲ ਕੱਪੜੇ ਬਦਲੇ ਨੇ। ਇੱਕ ਬਹੁਤ ਪਿਆਰਾ ਬਚਨ ਹੈ ਭਗਤ ਸਾਹਿਬਾਨ ਦਾ, ਉਹ ਲਿਖਦੇ ਨੇ, ਕਹਿਣ ਲੱਗੇ ਸਾਂਪ ਕੁੰਚ ਛਾੜੈ। ਸੱਪ ਸਾਰਿਆਂ ਨੇ ਦੇਖਿਆ ਹੋਏਗਾ, ਨਹੀਂ ਪ੍ਰਤੱਖ ਦੇਖਿਆ ਹੋਏਗਾ ਤੇ ਟੀਵੀ ਤੇ ਜ਼ਰੂਰ ਦੇਖਿਆ ਹੋਏਗਾ, ਉਹਦੀ ਕੁੰਜ ਦੇਖੀ ਹੋਏਗੀ। ਭਗਤ ਜੀ ਕਹਿਣ ਲੱਗੇ ਓਏ ਸੱਪ ਕੁੰਜ ਛੱਡ ਜਾਂਦਾ ਹੈ ਤੇ ਬੰਦਾ ਇਸ ਭੁਲੇਖੇ 'ਚ ਨਾ ਰਹੇ ਵੀ ਉਹ ਕੁੰਜ ਛੱਡ ਗਿਆ ਤੇ ਉਹਨੇ ਜ਼ਹਿਰ ਵੀ ਛੱਡ ਦਿੱਤਾ। ਹੁਣ ਸੱਪ ਨੂੰ ਸਮਝਾ ਰਹੇ ਨੇ ਕਿ ਸੱਪ ਨਾਲ ਕੋਈ ਕਨੈਕਸ਼ਨ ਹੈ। ਸੱਪ ਦੀ ਉਦਾਹਰਣ ਦੇ ਕੇ ਬੰਦੇ ਦੀ ਕਰਤੂਤ ਸਾਹਮਣੇ ਰੱਖਦੇ ਪਏ ਨੇ ਵੀ ਜੇ ਬੰਦਾ ਕੇਵਲ ਬਾਹਰੋਂ ਧਰਮੀਆਂ ਵਾਲੇ ਕੱਪੜੇ ਪਾ ਲਵੇ, ਜੇ ਉਹਨੇ ਅੰਦਰੋਂ ਧਰਮ ਗ੍ਰਹਿਣ ਨਹੀਂ ਕੀਤਾ, ਅੰਦਰੋਂ ਵਿਕਾਰਾਂ ਦੀ ਗੰਦਗੀ ਨਹੀਂ ਛੱਡੀ, ਤੇ ਫਿਰ ਭੁਲੇਖੇ 'ਚ ਨਾ ਪੈ ਜਾਓ ਵੀ ਇਹ ਧਰਮੀ ਬੰਦਾ ਹੈ। ਸਾਂਪ ਕੁੰਚ ਛਾੜੈ ਬਿਖ ਨਹੀਂ ਛਾੜੈ। ਕੋਈ ਭਲਿਆ ਕੁੰਜ ਛੱਡ ਦਿੰਦਾ ਹੈ ਪਰ ਜ਼ਹਿਰ ਨਹੀਂ ਛੱਡਦਾ। ਕਹਿਣ ਲੱਗੇ ਇੱਕ ਚੋਰ ਸਾਧ ਵਾਲੇ ਕੱਪੜੇ ਪਾ ਕੇ ਬਾਹਰੀ ਤੌਰ ਤੇ ਸਾਧ ਹੋਣ ਦਾ ਢੋਂਗ ਕਰ ਸਕਦਾ ਹੈ, ਪਰ ਅੰਦਰੋਂ ਕਰਤੂਤਾਂ ਜਿਹੜੀਆਂ ਨੇ ਉਹ ਨਹੀਂ ਚੇਂਜ ਹੁੰਦੀਆਂ ਇਦਾਂ ਕੱਪੜੇ ਪਾਉਣ ਦੇ ਨਾਲ। ਅੱਖਰ ਲਿਖੇ ਸੇਈ ਗਾਵਾਂ, ਮੈਂ ਪਹਿਲਾਂ ਵੀ ਉਹੀ ਕੰਮ ਕਰਦਾ ਸੀ, ਗੁਰੂ ਦੀ ਬਾਣੀ ਪੜ੍ਹ ਕੇ ਵੀ ਮੈਂ ਉਹੀ ਕੰਮ ਕਰਦਾ, ਤੇ ਅਵਰ ਨਾ ਜਾਣਾ ਬਾਣੀ ਜੀਓ। ਬਾਣੀ ਦਾ ਇੱਥੇ ਅਰਥ ਹੈ ਮੈਨੂੰ ਆਪਣੇ ਮਨ ਦੀ ਘਾੜਤ ਘੜਨੀ ਨਹੀਂ ਆਈ, ਕਿਉਂਕਿ ਮੈਂ ਪਹਿਲਾਂ ਵੀ ਉਹੀ ਕੰਮ ਕਰਦਾ ਸੀ, ਤੇਰੀ ਸਿੱਖਿਆ ਲੈ ਕੇ ਵੀ ਮੈਂ ਤੇਰੀ ਸਿੱਖਿਆ ਨੂੰ ਗ੍ਰਹਿਣ ਨਹੀਂ ਕੀਤਾ, ਹੁਣ ਵੀ ਮੈਂ ਉਹੀ ਕੰਮ ਕਰਦਾ ਪਿਆ, ਮੇਰੀ ਜ਼ਿੰਦਗੀ 'ਚ ਤਬਦੀਲੀ ਕੋਈ ਨਹੀਂ।
ਇਹਨੂੰ ਕਹਿੰਦੇ ਨੇ ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਮੈਂ ਕਿਸੇ ਹੋਰ ਮਰਿਆਦਾ ਨੂੰ, ਹੋਰ ਢੰਗ ਨੂੰ ਨਹੀਂ ਜਾਣਦਾ ਜਿਹਦੇ ਨਾਲ ਮੈਂ ਆਪਣੇ ਮਨ ਦੀ ਘਾੜਤ ਘੜ ਸਕਾਂ। ਫਿਰ ਉਹਨਾਂ ਨੇ ਬਚਨ ਲਿਖਿਆ ਆਰੰਭ ਦੇ ਵਿੱਚ, ਇਹ ਰਹਾਉ ਵਾਲਾ ਬੰਦ ਹੈ। ਸੋਹਰੜੀ ਵਥ ਸਭ ਕਿਛ ਸਾਂਝੀ। ਜਿਹੜੀ ਸਹੁਰਿਆਂ ਦੇ ਘਰ ਵਸਤੂ ਹੋਏ ਨਾ, ਪਹਿਲਾਂ ਬਾਹਰ ਦੀ ਉਦਾਹਰਣ ਲੈ ਲਈਏ, ਫਿਰ ਅੰਦਰ ਦੀ ਲੈ ਲਾਂਗੇ। ਸਹੁਰਿਆਂ ਦੇ ਘਰ ਜਦੋਂ ਨੂੰਹ ਜਾਂਦੀ ਹੈ, ਸਹੁਰੇ ਘਰ ਜਿਹੜੀਆਂ ਵਸਤੂਆਂ ਹੁੰਦੀਆਂ ਨੇ ਉਹ ਸਾਰਿਆਂ ਨੂੰ ਸਾਂਝੀਆਂ ਵਰਤਣ ਵਾਸਤੇ ਦਿੱਤੀਆਂ ਜਾਂਦੀਆਂ ਨੇ, ਭਾਈ ਕੋਈ ਵੀ ਵਰਤ ਲਵੇ। ਪਰ ਜਦੋਂ ਪੇਕਿਆਂ ਦੇ ਵੱਲੋਂ ਦਿੱਤੀ ਹੋਈ ਜਿਹੜੀ ਚੀਜ਼ ਹੈ ਉਹ ਵਰਤਣ ਦੀ ਗੱਲ ਆਏ ਤੇ ਫਿਰ ਇਸਤਰੀ ਸੰਕੋਚ ਕਰਦੀ ਹੈ ਵੀ ਕਿਤੇ ਖਰਾਬ ਨਾ ਹੋ ਜੇ, ਉਦੋਂ ਵਿਤਕਰੇ ਪੈਦਾ ਕਰਦੀ ਹੈ। ਸਹੁਰੜੀ ਵਥ ਸਭ ਕਿਛ ਸਾਂਝੀ, ਪੇਵਕੜੈ ਧਨ ਵੱਖੇ। ਜਦੋਂ ਆਪਣੇ ਘਰ ਦੇ ਸਮਾਨ ਦੀ ਗੱਲ ਆਉਂਦੀ ਹੈ ਨਾ, ਫਿਰ ਜਿਹੜੀ ਨੂੰਹ ਘਰ ਚ ਆਈ ਹੈ ਉਹ ਸੰਕੋਚ ਕਰਦੀ ਹੈ ਵੀ ਕਿਤੇ ਕੱਲ੍ਹ ਨੂੰ ਵੱਖਰਾ ਹੋਣਾ ਪੈ ਗਿਆ ਤੇ ਮੇਰਾ ਸਮਾਨ ਤੇ ਹੁਣੇ ਖਰਾਬ ਹੋ ਜਾਏਗਾ, ਬਾਅਦ ਚ ਮੈਂ ਕੀ ਕਰਾਂਗੀ। ਬਾਣੀ ਦਾ ਬਚਨ ਦੇਖੋ, ਇੱਕ ਪੇਕਾ ਘਰ, ਇੱਕ ਸਹੁਰਾ ਘਰ, ਇਹਨਾਂ ਦੀਆਂ ਬਾਹਰ ਦੀਆਂ ਉਦਾਹਰਣਾਂ ਦੇ ਕੇ ਸਤਿਗੁਰਾਂ ਨੇ ਅੰਦਰ ਦੇ ਪੇਕੇ ਤੇ ਸਹੁਰਿਆਂ ਦੀ ਗੱਲ ਕੀਤੀ ਹੈ, ਜਿਹਨੂੰ ਬਾਣੀ ਨੇ ਲਿਖਿਆ ਹੈ, ਸਭਨਾ ਸਹੁਰੇ ਵੰਝਣਾ ਸਭ ਮੁਕਲਾਵਣ ਹਾਰ। ਕੀ ਇੱਕ ਪਤੀ ਜਿਹੜਾ ਹੈ ਉਹ ਵੀ ਇਸ ਰੂਪ ਦੇ ਵਿੱਚ ਆਪਣੇ ਸਹੁਰਿਆਂ ਦੇ ਘਰ ਜਾਏ। ਸਹੁਰਾ ਘਰ ਕੀ ਹੈ? ਮੇਰੇ ਗੁਰੂ ਦਾ ਘਰ, ਮੇਰੇ ਗੁਰੂ ਦਾ ਜਿਹੜਾ ਘਰ ਹੈ, ਮੇਰੇ ਗੁਰੂ ਦਾ ਜਿਹੜਾ ਦਰ ਹੈ, ਜਿਹਨੂੰ ਮੈਂ ਪੜ੍ਹਦਾ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸੰਭਾਲੇ। ਕਹਿਣ ਲੱਗੇ ਸਹੁਰਿਆਂ ਦੀ ਘਰ ਜਿਹੜੀ ਤੈਨੂੰ ਵਸਤੂ ਮਿਲੀ ਸੀ, ਸਹੁਰਾ ਘਰ ਸਹੁਰੜੀ ਵਥ, ਵਥ ਵਸਤੂ ਨੂੰ ਕਹਿੰਦੇ ਨੇ। ਸਹੁਰਾ ਕੌਣ ਹੈ? ਮੇਰਾ ਅਕਾਲ ਪੁਰਖ ਵਾਹਿਗੁਰੂ ਜੀ। ਉਹਨੇ ਮੈਨੂੰ ਇੱਕ ਵਸਤੂ ਦਿੱਤੀ ਹੈ ਆਤਮਿਕ ਜੀਵਨ ਦੀ, ਆਤਮਿਕ ਜੀਵਨ ਦੀ ਮੈਨੂੰ ਇੱਕ ਵਸਤੂ ਦਿੱਤੀ ਹੈ। ਇਹ ਆਤਮਿਕ ਗਿਆਨ ਨੂੰ ਮੈਂ ਸਾਰਿਆਂ ਨਾਲ ਵੰਡਣਾ ਸੀ, ਪਰ ਜਿਉਂ ਹੀ ਮੈਂ ਪੇਕੇ ਘਰ ਚ ਆਈ, ਪੇਕਾ ਘਰ ਆ ਸੰਸਾਰ, ਮੈਂ ਜਿਉਂ ਹੀ ਪੇਕੇ ਘਰ ਚ ਆਈ ਮੈਂ ਵਿਤਕਰੇ ਖੜੇ ਕਰਤੇ ਵੀ ਇਹ ਤੇਰੀ ਚੀਜ਼ ਹੈ, ਇਹ ਮੇਰੀ ਹੈ, ਉਹ ਤੇਰੀ ਹੈ, ਇਹਦੇ ਨੂੰ ਹੱਥ ਨਾ ਲਾਈ, ਮੈਂ ਉਹ ਨਹੀਂ ਛੇੜਾਂਗੀ, ਤੂੰ ਇਹ ਨਾ ਛੇੜੀ। ਇਹ ਵਿਤਕਰੇ ਖੜੇ ਕਰ ਲਏ।